ਤਾਂ ਦੇਖ ਲੋ ਫਿਰ ਕਾਲੀਦਲ ਦਾ ਹਾਲ ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ ਬਹੁਤ ਸੁਣ ਲਈ ਕਿਤੇ ਪ੍ਰਮਾਤਮਾ ਨੇ ਪ੍ਰਮਾਤਮਾ ਵਾਲੀ ਚੱਕੀ ਜਿਹੜੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਣ ਦੀ ਬਹੁਤ ਪਰੀਕ ਹੈ ਫਿਰ ਕਹਿ ਬੈਠੀ ਜੀ ਮੇਰੇ ਭਾਈ ਨੇ ਚਿੱਟਾ ਵੇਚਿਆ ਉਹਦਾ ਕੱਖ ਨਾ ਰਹੇ ਉਹ ਵੀ ਨਿਪਟ ਗਏ ਕੰਮ ਇਹਦਾ ਮਤਲਬ ਤਾਂ ਮੈਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ ਤਾਂ ਤੁਸੀਂ ਤਾਂ ਪ੍ਰਮਾਤਮਾ ਸੁਣਦੇ ਇੱਥੇ ਔਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ ਬੇਲੇ ਤਾਂ ਹੈਗੇ ਨੇ ਹੁਣ ਗੱਲ ਨਹੀਂ ਬਾਤ ਨਹੀਂ ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਇਆ ਗੋਲਕਾਂ ਦਾ ਵੰਡ ਕੇ ਛੇਤੀ ਬਣਾਓ ਕਹਿੰਦਾ ਮੁੱਖ ਮੰਤਰੀ ਅੱਜ ਕੱਲ ਮੈਂ ਸੁਣ ਰਿਹਾ ਸੀ ਕਹਿੰਦਾ ਲੋਕ ਕਹਿੰਦੇ ਸਤਾਈ ਛੇਤੀ ਨਹੀਂ ਆ ਸਕਦੀ ਮੋਲੇ ਮੈਂ ਕਹਿੰਦਾ ਲੋਕ ਤਾਂ ਕਹਨੂੰ ਕਹਿੰਦੇ ਨੇ ਤੂੰ ਹੀ ਕਹਿਣਾ ਕਿ ਛੇਤੀ ਨਹੀਂ ਆ ਜਾ ਛੇਤੀ ਵੀ ਆ ਜਾ ਕੋਈ ਗੱਲ ਨਹੀਂ ਪਹਿਲਾਂ ਪਵਾ ਲੋ ਲੋਕ ਕਰ ਦੇਣਗੇ ਨਵੇੜੇ ਸਭ ਪਤਾ ਹੈ ਲੋਕਾਂ ਨੂੰ ਜੀ ਪਬਲਿਕ ਹੈ ਸਭ ਜਾਣਦੀ ਹੈ ਚਲੋ ਇਸ ਕਚੈਰੀ ਚ ਵੱਜ ਜਾਓਗੇ ਵਕੀਲ ਵੱਡੇ ਕਰ ਲੋਗੇ ਸ਼ਪਾਰਸ਼ਾਂ ਲਾ ਲੋਗੇ ਗਵਾਹ ਮਕਰਾ ਲੋਗੇ ਪਰਮਾਤਮਾ ਵਾਲੀ ਕਚੈਰੀ ਚ ਜਾਓਗੇ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਨਵੇੜੇ ਉੱਥੇ ਸੱਚੇ ਹੁੰਦੇ ਨੇ ਤਾ ਦੇਖ ਲੋ ਫਿਰ ਕਾਲੀਦਲ ਦਾ ਹਾਲ ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ ਪਰ ਮਹਾਤਮਾ ਵਾਲੀ ਚੱਕੀ ਜਿਹੜੀ ਚੱਲਦੀ ਥੋੜੀ ਜੀ ਹੌਲੀ ਐ ਪਰ ਪੀਣ ਦੀ ਬਹੁਤ ਪੂਰੀਕ ਐ ਫਿਰ ਕਹਿ ਬੈਠੀ ਜੀ ਮੇਰੇ ਭਾਈ ਨੇ ਚਿੱਟਾ ਵੇਚਿਆ ਉਹਦਾ ਕੱਖ ਨਾ ਰਹੇ ਉਹ ਵੀ ਨਿਪਟ ਗਏ ਕੰਮ ਇਹਦਾ ਮਤਲਬ ਤਾਂ ਪੁੱਤ ਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ ਤਾਂ ਤੁਸੀਂ ਤਾਂ ਪ੍ਰਮਾਤਮਾ ਸੁਣਦਾ ਇੱਦਾਂ ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ ਵੇਲੇ ਤਾਂ ਹੈਗੇ ਨੇ ਹੁਣ ਗੱਲੀ ਬਾਤ ਨਹੀਂ ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਇਆ ਗੋਲਕਾਂ ਦਾ ਵੰਡ ਕੇ ਛੇਤੀ ਬਣਾਓ ਕਹਿੰਦਾ ਮੁੱਖ ਮੰਤਰੀ ਅ ਕੱਲ ਮੈਂ ਸੁਣ ਰਿਹਾ ਸੀ ਕਹਿੰਦਾ ਲੋਕ ਕਹਿੰਦੇ 27 ਛੇਤੀ ਨਹੀਂ ਆ ਸਕਦੀ ਮੈਂ ਕਿਹਾ ਲੋਕ ਤਾਂ ਕਹਨੂੰ ਕਹਿੰਦੇ ਨੇ ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆਦਾ ਛੇਤੀ ਵੀ ਆ ਜਾਏ ਕੋਈ ਗੱਲ ਨਹੀਂ ਪਹਿਲਾਂ ਪਵਾ ਲੋ ਲੋਕ ਕਰ ਦੇਣਗੇ ਨਵੇੜੇ ਸਭ ਪਤਾ ਹੈ ਲੋਕਾਂ ਨੂੰ ਜੀ ਪਬਲਿਕ ਹੈ ਸਭ ਜਾਣਦੀ ਹੈ ਸੋ ਇਹ ਇੱਕ ਮਜ਼ਾਕ ਸਾਡੇ ਨਾਲ ਇਹ ਕਰ ਰਹੇ ਨੇ ਮੈਂ ਬਹੁਤ ਵਾਰੀ ਕਿਹਾ ਕਿ ਭਾਜਪਾ ਜਿਹੜੀ ਹੈ ਪੰਜਾਬੀਆਂ ਤੋਂ ਬਦਲਾ ਲੈ ਰਹੀ ਹੈ ਚਾਹੇ ਉਹ ਪੈਸੇ ਰੋਕ ਕੇ ਕਹੋ ਮੈਂ ਇਹ ਵੀ ਇਥੋਂ ਤੱਕ ਕਹਿਆ ਹੋਇਆ ਮੈਂ ਤਾਂ ਕਿ ਜੇ ਇਹਨਾਂ ਦਾ ਵਾਸ ਚੱਲੇ ਹਲੇ ਚੱਲਦਾ ਨਹੀਂ ਹੁਣ ਤਾਂ ਚੱਲਣਾ ਵੀ ਨਹੀਂ ਇਹ ਜਨਗਨ ਮੰਚੋਂ ਪੰਜਾਬ ਕੱਢ ਦੇਣਾ ਪੰਜਾਬ ਸਿੰਧ ਗੁਜਰਾਤ ਮੜਾਟਾ ਉਥੇ ਯੂਪੀ ਕਰਨਾ ਯੂਪੀ ਸਿੰਧ ਗੁਜਰਾਤ ਮੜਾਟਾ ਦਰਾਵਿੜ ਉੱਤਕਲ ਬੰਗਲ ਇਹਨਾਂ ਦਾ ਜੇ ਵਾਸ ਚੱਲੇ ਐ ਇੰਨੀ ਜ਼ਿਆਦਾ ਪੰਜਾਬ ਨਾਲ ਇਹਨਾਂ ਦੀ ਦੁਸ਼ਮਣੀ ਪੈਲੀ ਹੋਈ ਸੋਇਸ ਕਰਕੇ मैं जाखड़ साहब तो बिट्टू साहब की तो उम्मीद करूंगा कि प्रधानमंत्री साहब को जाके पूछो कि जी आता है मैच क्रिकेट देखो क्रिकेट में ना सर जु क्रिकेट इंतजार कर सकती है ठीक है ना पर आस्था ज गुरपुरब जंगरांदा जसाखियां वो इंतजार नहीं कर सकते ਕ੍ਰਿਕਟ ਦਾ ਮੈਚ ਤਾਂ ਕਦੇ ਫੇਰ ਖੇਡ ਲਿਓ ਫਿਲਮਾਂ ਵੀ ਇੰਤਜ਼ਾਰ ਕਰ ਸਕਦੇ ਆ ਚਲੋ ਕੋਈ ਨਹੀਂ ਪਰ ਤੁਸੀਂ ਮੈਂ ਸਮਝਦੇ ਹਾਂ ਵੀ ਮੈਂ ਜਿਵੇਂ ਅਸੀਂ ਕੰਮ ਚਾਵਾਂਗੇ ਉਵੇਂ ਚੱਲੂਗਾ ਤੁਹਾਨੂੰ ਨਹੀਂ ਚੱਲਦਾ ਹੁੰਦਾ ਗਲਤ ਫਹਮੀ ਚ ਹੈ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਹੇ ਦੀ ਤੇ ਸੋਨੇ ਦੀ ਦੁਕਾਨ ਆ ਮੋ ਸਾਹਮਣੇ ਸੀ ਬਾਜ਼ਾਰ 'ਚ ਤਾਂ ਇੱਕ ਦਿਨ ਸੋਨੇ ਤੇ ਲੋਹੇ ਨੇ ਆਪਸ ਵਿੱਚ ਗੱਲ ਕੀਤੀ ਕਹਿੰਦਾ ਯਾਰ ਥੋੜਾ ਸੋਨਾ ਕਹਿੰਦਾ ਥੋੜਾ ਤੇਰੇ ਵੀ ਪੈਂਦਾ ਥੋੜਾ ਮੇਰੇ ਵੀ ਪੈਂਦਾ ਕਹਿੰਦਾ ਤੂੰ ਥੋੜਾ ਜਿਆਦਾ ਰੌਲਾ ਨਹੀਂ ਪਾਉਂਦਾ ਉਹ ਸੁਣਦਾ ਹੁੰਦਾ ਕਹਿੰਦਾ ਤੇਰੇ ਤੇਰੀ ਤੇਰੀ ਆਵਾਜ਼ ਕਹਿੰਦਾ ਸਾਰੇ ਬਾਜ਼ਾਰ ਚ ਮੇਰੇ ਵਾਲੇ ਤੁਹਾਡੇ ਦਾ ਪਤਾ ਲੱਗੇ ਕਹਿੰਦੇ ਕਿ ਤੈਨੂੰ ਤੇ ਉਹ ਕਹਿੰਦਾ ਵੀ ਦੇਖ ਲੋਹੇ ਦਾ ਥੋੜਾ ਤੇਰੀ ਵੀ ਵੱਜਦਾ ਲੋਹੇ ਦਾ ਮੇਰੇ ਵੀ ਵੱਜਦਾ ਤੂੰ ਸੋਨਾ ਹੈ ਲੋਹਾ ਤੇਰੇ ਵਾਸਤੇ ਸ਼ਰੀਕ ਹੈ ਸ਼ਰੀਕਾਂ ਦਾ ਕੰਮ ਹੀ ਕੁੱਟਣਾ ਹੁੰਦਾ ਹੈ ਸ਼ਰੀਕਾਂ ਦਾ ਕੰਮ ਹੀ ਮਤਲਬ ਡਿਸਟਰਬ ਕਰਨਾ ਹੁੰਦਾ ਤਾਂ ਕਰਕੇ ਤੇਰੇ ਹੌਲੀ-ਹੌਲੀ ਬਚੀ ਜਾਂਦਾ ਤੂੰ ਜਰੀ ਜਾਂਦਾ ਕਹਿੰਦਾ ਮੈਨੂੰ ਦੁੱਖ ਏਸ ਗੱਲ ਦਾ ਮੈਂ ਰੋਂਦਾ ਤਾਂ ਜਾਦਿਆਂ ਕਿ ਮੈਨੂੰ ਮੇਰੇ ਆਪਣੇ ਘੁੱਟ ਦੇ ਲੋਹੇ ਦਾ ਥੋੜਾ ਲੋਹੇ ਨੇ ਘੁੱਟ ਦੇ ਕਹਿੰਦਾ ਤਾਂ ਮੈਨੂੰ ਰੋਣਾ ਜ਼ਿਆਦਾ ਆਉਂਦਾ ਦੁੱਖ ਏਸ ਗੱਲ ਦਾ ਕਿ ਸਾਡੇ ਆਪਣੀ ਪਾਬੰਦੀਆਂ ਲਾਈ ਜਾਂਦੇ ਯਾਰ ਅੰਗਰੇਜ਼ ਕਹਿੰਦੇ ਜਾਂ ਕੁਝ ਕੋ ਕਹਿੰਦੇ ਵੀ ਇੱਧਰ ਨਾ ਆਇਓ ਗੱਲ ਹੋਰ ਸਾਡੇ ਵਾਲੀ ਪਾਬੰਦੀਆਂ ਲਾਈ ਜਾਂ ਸਾਡੇ ਤੇ 10 ਲੱਖ ਸਾਡਾ ਕੈਜੂਐਲਟੀਆਂ ਨੇ 10 ਲੱਖ ਪਾਰਟੀਸ਼ਨ ਵੇਲੇ ਕਿਵੇਂ ਗੱਡਿਆਂ ਤੇ ਆਏ ਨੇ ਲੁਕਦੇ ਸ਼ਿਪ ਦੇ ਕੁੜੀਆਂ ਨੂੰ ਲੁਕਾਉਂਦੇ ਕਿਤੇ ਗਲ ਘੋਟ ਕੇ ਮਾਰਦੇ ਕਿਤੇ ਟ੍ਰੇਨਾਂ ਜਿਹੜੀਆਂ ਨੇ ਉਹ ਭਰੀਆਂ ਲਾਸ਼ਾਂ ਦੀਆਂ ਇਧਰੋਂ ਆ ਰਹੀਆਂ ਨੇ ਉਧਰੋਂ ਆ ਰਹੀਆਂ ਨੇ ਕੱਟ ਫੱਡ ਹੋ ਗਈ ਤੇ ਕਾਦੀ ਯਾਦਾਂ ਸਨ ਤਾਂ ਬਹੁਤ ਮਹਿੰਗੀ ਪੈ ਗਈ ਯਾਦਾਂ ਸਵਿਸ ਕਰਕੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮੈਂ ਕਹਾਂ ਕਿ ਜੀ ਭਾਵਨਾਵਾਂ ਨਾਲ ਪੰਜਾਬੀਆਂ ਦੇ ਨਾਲ ਖੇਡੋ ਨਾ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ ਬੜੀ ਬਰਕਤ ਵਾਲੀ ਧਰਤੀ ਐ ਪੰਜਾਬ ਕੋਈ ਗੱਲ ਨਹੀਂ ਜੇ ਤੁਸੀਂ ਨਹੀਂ ਦਿਓਗੇ ਫਿਰ ਕੀ ਹੁੰਦਾ ਪੰਜਾਬ ਤਾਂ ਫਿਰ ਵੀ ਉੱਠ ਖੜੂਗਾ ਇਹਦੋਂ ਪਹਿਲਾਂ ਵੀ ਪੰਜਾਬ ਤੇ ਬੜਾ ਹਮਲੇ ਹੋਏ ਨੇ ਬੜੀ ਵਾਰ ਪੰਜਾਬ ਡਿੱਗਿਆ ਬਹੁਤ ਬਹੁਤ ਵਾਰੀ ਪੰਜਾਬ ਉੱਣੀ ਵਾਰੀ ਉੱਠਿਆ ਵੀ ਐ ਪੰਜਾਬ ਤੁਗਣੇ ਸ਼ਕਤੀ ਨਾਲ ਮਜ਼ਬੂਤ ਹੋ ਕੇ ਉੱਠਾਂਗੇ ਤੇ ਪਰ ਆਜ ਜਿਹੜਾ ਤੁਹਾਡੀਆਂ ਜਿਆਦਤੀਆਂ ਨੇ ਇਹਨਾਂ ਨੂੰ ਹਮੇਸ਼ਾ ਯਾਦ ਰੱਖਾਂਗੇ ਕਿ ਤੁਸੀਂ ਜਦੋਂ ਆਉਂਗੇ ਸਾਡੇ ਤੋਂ ਕੋਈ ਕੰਮ ਲੈਣ ਸਾਡੇ ਤੋਂ ਕੰਮ ਲੈਣਾ ਕੀ ਤੁਸੀਂ ਵੋਟਾਂ ਹੀ ਲੈਣੀ ਹੁੰਦੀਆਂ ਸੱਤੋਂ ਹੋਰ ਕਿ ਸਾਡੇ ਤੋਂ ਜੱਬ ਜਾਵਰ ਚੌੜ ਲੈਣੇ ਨੇ ਚਲੋ ਤਾਂ ਨਹੀਂ ਅਸੀਂ ਰੋਕਦੇ ਅਸੀਂ ਇੰਨੇ ਤਾਂ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਸਾਂ ਅਸੀਂ ਤਾਂ ਪਾਣੀ ਵੀ ਦੁਸ਼ਮਣਾਂ ਨੂੰ ਪਿਆ ਦੇਣਾ ਤੁਸੀਂ ਦੁਸ਼ਮਣ ਤਾਂ ਨਹੀਂ ਹੈਗੇ ਹੈਗੇ ਤੁਸੀਂ ਆਪਣੀ ਹੋ ਠੀਕ ਹੈ ਨਾ ਸਾਡੇ ਤਾਂ ਲੰਗਰ ਚੱਲਦੇ ਰਹਿੰਦੇ 24 ਘੰਟੇ ਬਾਬਾ ਜੀ ਦੇ 20 ਰੁਪਏ ਹਰੇ ਮੋ ਨਹੀਂ ਮੁੱਕਣੇ ਕਦੇ ਉਹਦਾ ਵਿਆਹ ਜੀ ਇੰਨਾ ਹੋਇਆ ਪਿਆ ਕਿ ਉਹ 20 ਰੁਪਏ ਜਿਹੜੇ ਬਾਬਾ ਜੀ ਨੇ ਭੁੱਖੇ ਸਾਧੂ ਨੂੰ ਲੰਗਰ ਚੁਕਾਇਆ ਸੀਗਾ ਉਹ ਨਹੀਂ ਮੁੱਕਦਾ ਸੋ ਇਸ ਧਰਤੀ ਨੂੰ ਆਮ ਧਰਤੀ ਨਾ ਸਮਝੋ ਇਹ ਸ਼ਹੀਦਾਂ ਦੀ ਇਹ ਫਕੀਰਾਂ ਦੀ ਇਹ ਗੁਰੂਆਂ ਦੀ ਇਹ ਪੀਰਾਂ ਦੀ ਧਰਤੀ ਹੈ ਸੋ ਬਰਕਤ ਵਾਲੀ ਧਰਤੀ ਹੈ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਪਰ ਘਟ ਕੋਟ ਕੋਟ ਛੜ ਨਾਲ ਇਦਾਂ ਦੇ ਕੋਝੇ ਮਜ਼ਾਕ ਨਾ ਕਰੋ ਕਿ ਤੁਸੀਂ ਇੱਥੇ ਨਹੀਂ ਜਾ ਸਕਦੇ ਇੱਥੇ ਨਹੀਂ ਜਾ ਸਕਦੇ ਮੈਚ ਹੋ ਸਕਦਾ ਪਰ ਮੈਂ ਚੁੱਹ ਹੱਥ ਨਹੀਂ ਮਲਾਇਆ ਦੇਖੋ ਕੁੱਡੀ ਵੱਡੀ ਗੱਲ ਹੈ ਮੈਂ ਛੱਤ ਨਹੀਂ ਮਲਾਇਆ ਮੈਚ ਨਹੀਂ ਖੇਡਦੇ ਫਿਰ ਕਿਉਂਦਾ ਨੰਬਰ ਵੰਡੇ ਜਾਂਦੇ ਇੱਕ ਅੱਧਾ ਹੋਰ ਦੂਜੀ ਟੀਮ ਨੂੰ ਜਿੱਤ ਕੇ ਫਾਈਨਲ ਚ ਪਹੁੰਚ ਜਾਂਦੇ ਪਾਕਿਸਤਾਨ ਨੂੰ ਜਿੱਤ ਕੇ ਦੂਰੀ ਜਾਣਾ ਸੀਗਾ